ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੀ ਜੋ ਵੀਡੀਓ, ਇਹਦੇ ਵਿੱਚ ਅਸੀਂ ਗੱਲ ਕਰਾਂਗੇ ਬਲਦੇਵ ਸਿੰਘ ਸੜਕਨਾਮਾ ਦੇ ਪ੍ਰਸਿੱਧ ਨਾਵਲ ਢਾਹਵਾਂ ਦਿੱਲੀ ਦੇ ਕਿੰਗਰੇ, ਠੀਕ ਹੈ। ਜੋ ਬਲਦੇਵ ਸਿੰਘ ਨੇ, ਉਹਨਾਂ ਨੂੰ ਪੰਜਾਬੀ ਸਾਹਿਤ ਦੇ ਵਿੱਚ ਬਲਦੇਵ ਸਿੰਘ ਜਿਹੜਾ ਸੜਕਨਾਮਾ, ਉਹਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਜਿਸ ਤਰ੍ਹਾਂ ਕਿ ਅਸੀਂ ਦੁੱਲੇ ਭੱਟੀ ਬਾਰੇ ਪੜ੍ਹਿਆ ਹੈ, ਲੋਹੜੀ ਤੇ ਗੀਤ ਹੈ ਕਿ ਸੁੰਦਰ ਮੁੰਦਰੀਓ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਹੈ ਨਾ। ਤਾਂ ਉਹਦੇ ਵਿੱਚ ਅਸੀਂ ਸਿਰਫ ਇੱਥੋਂ ਤੱਕ ਹੀ ਪੜ੍ਹਿਆ ਸੀ ਇੱਕ ਮਤਲਬ ਕਿ ਧਾੜਵੀ ਹੈ, ਹੈ ਨਾ। ਅਤੇ ਸਾਨੂੰ ਇਹ ਨਹੀਂ ਸੀ ਪਤਾ ਇੰਨਾ ਡੀਪਲੀ ਕਿ ਉਹ ਇੱਕ ਲੋਕ ਨਾਇਕ ਦੇ ਤੌਰ 'ਤੇ ਕਿਵੇਂ ਉੱਭਰ ਕੇ ਸਾਹਮਣੇ ਆਉਂਦਾ ਹੈ ਲੋਕਾਂ ਦੇ ਵਿੱਚ। ਤਾਂ ਇਹ ਜਿਹੜਾ ਨਾਵਲ ਹੈ, ਇਹ ਬਹੁਤ ਹੀ ਸੋਹਣਾ ਨਾਵਲ ਹੈ, ਸਾਰਿਆਂ ਨੂੰ ਇਹ ਪੜ੍ਹਨਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਦੁੱਲਾ ਸੀ, ਠੀਕ ਹੈ, ਭਾਵ ਕਿ ਦੁੱਲਾ ਭੱਟੀ ਸੀ ਜੋ, ਉਹ ਕਿਸ ਤਰ੍ਹਾਂ ਲੋਕ ਨਾਇਕ ਬਣਦਾ ਹੈ, ਇੱਕ ਸੂਰਮਾ ਬਣਦਾ ਹੈ, ਕਿਸ ਤਰ੍ਹਾਂ ਉਹ ਆਪਣੀ ਜ਼ਮੀਨ ਦੇ ਲਈ, ਆਪਣੀ ਪਿੰਡੀ ਲਈ, ਆਪਣੀ ਸੰਦਲਵਾਰ ਦੇ ਲੋਕਾਂ ਦੇ ਲਈ ਕਿਸ ਤਰ੍ਹਾਂ ਉਹ ਅਕਬਰ ਬਾਦਸ਼ਾਹ ਦੇ ਨਾਲ ਲੜਦਾ ਹੈ, ਜਾਂ ਕਿਵੇਂ ਉਹਦੇ ਜਿਹੜੇ ਵਡੇਰੇ ਨੇ, ਉਹਦੇ ਦਾਦਾ ਸੀਗੇ, ਉਹਦੇ ਪਿਤਾ ਜੀ ਸੀ, ਜਿਹੜੇ ਉਹ ਅਕਬਰ ਬਾਦਸ਼ਾਹ ਦੇ ਨਾਲ ਜਿਹੜੇ ਆਪਣੀ ਜ਼ਮੀਨ ਦੇ ਖਾਤਰ ਉਹ ਲੜੇ ਸੀ ਅਤੇ ਉਹਨਾਂ ਨੂੰ ਫਿਰ ਫਾਂਸੀ ਚਾੜ੍ਹ ਦਿੱਤਾ ਗਿਆ ਸੀ, ਠੀਕ ਹੈ। ਤਾਂ ਉਹ ਸਾਰੀਆਂ ਚੀਜ਼ਾਂ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇਸ ਨਾਵਲ ਦੇ ਵਿੱਚ ਦੱਸੀਆਂ ਹੋਈਆਂ ਨੇ, ਠੀਕ ਹੈ, ਕਿ ਕਿਸ ਤਰ੍ਹਾਂ ਉਸਦਾ ਪਰਿਵਾਰ ਹੈ ਜਿਹੜਾ ਉਹ ਦੁੱਖ ਹੰਢਾਉਂਦਾ ਹੈ, ਠੀਕ ਹੈ, ਉਸ ਸਮੇਂ ਦੇ ਜਿਹੜੇ ਮਤਲਬ ਕਿ ਆਪਣੇ ਆਪ ਨੂੰ ਹਿੰਦ ਦਾ ਬਾਦਸ਼ਾਹ ਅਖਵਾਉਣ ਵਾਲੇ ਅਕਬਰ ਦੇ ਰਾਜ ਦੇ ਵਿੱਚ ਕਿਸ ਤਰ੍ਹਾਂ ਆਮ ਲੋਕਾਂ ਦੀ ਸੁਣਵਾਈ ਨਹੀਂ ਸੀ, ਜਾਂ ਕਿਸ ਤਰ੍ਹਾਂ ਲੋਕ ਸੀ ਜਿਹੜੇ ਉਹ ਆਪਣੇ ਲੋਕਾਂ ਨੂੰ ਛੱਡ ਕੇ ਇੱਕ ਮਤਲਬ ਕਿ ਲਾਲਚ ਦੇ ਵਿੱਚ ਆ ਕੇ ਉਹ ਅਕਬਰ ਦਾ ਸਾਥ ਦਿੰਦੇ ਨੇ। ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਪੇਸ਼ ਕੀਤੀਆਂ ਗਈਆਂ ਨੇ ਕਿ ਅਖੀਰ ਦੇ ਵਿੱਚ ਦੁੱਲਾ ਭੱਟੀ ਹੈ ਉਹ ਕਿਸ ਤਰ੍ਹਾਂ ਜਿਹੜੇ ਉਹਨੂੰ ਅਕਬਰ ਦਾ ਜਿਹੜਾ ਇੱਕ ਜਰਨੈਲ ਹੁੰਦਾ ਫੌਜ ਦਾ, ਉਹ ਕਿਸ ਤਰ੍ਹਾਂ ਉਹਨੂੰ ਗ੍ਰਿਫਤਾਰ ਕਰਦਾ ਹੈ। ਉਹ ਸਾਰੀਆਂ ਚੀਜ਼ਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਇਸ ਨਾਵਲ ਦੇ ਵਿੱਚ ਦੱਸੀਆਂ ਗਈਆਂ ਨੇ। ਅਤੇ ਜਿਹੜਾ ਇਹ ਨਾਵਲ ਹੈ, ਉਹ ਸਾਹਿਤ ਅਕਾਦਮੀ ਜਿਹੜਾ ਅਵਾਰਡ ਜੇਤੂ ਨਾਵਲ ਹੈ ਅਤੇ ਇਹ ਸਾਰਿਆਂ ਨੂੰ ਪੜ੍ਹਨਾ ਚਾਹੀਦਾ ਹੈ। ਇਸ ਤੋਂ ਇਲਾਵਾ ਅਸੀਂ ਇਹ ਦੇਖ ਲੈਂਦੇ ਹਾਂ ਕਿ ਬਲਦੇਵ ਸਿੰਘ ਦੀਆਂ ਜਿਹੜੀਆਂ ਹੋਰ ਰਚਨਾਵਾਂ ਨੇ, ਉਹ ਕਿਹੜੀਆਂ ਕਿਹੜੀਆਂ ਨੇ, ਠੀਕ ਹੈ। ਉਹਦੇ ਵਿੱਚ ਉਹਨਾਂ ਦੇ ਕਹਾਣੀ ਸੰਗ੍ਰਹਿ ਆ ਜਾਣਗੇ, ਠੀਕ ਹੈ, ਨਾਵਲ ਆ ਜਾਂਦੇ ਆ। ਉਸ ਤੋਂ ਬਾਅਦ ਹੈ ਉਹਨਾਂ ਦੇ ਵਿਸ਼ੇਸ਼ ਜਿਹੜੇ ਕਥਾ ਲੇਖ ਨੇ, ਨਾਟਕ ਹੈ, ਠੀਕ ਹੈ। ਇਹ ਸਾਡੇ ਪੇਪਰ ਦੇ ਪੱਖ ਤੋਂ ਵੀ, ਜਿਸ ਤਰ੍ਹਾਂ ਮਾਸਟਰ ਕੇਡਰ ਹੈ ਜਾਂ UGC net ਹੈ, ਉਹਦੇ ਪੱਖ ਤੋਂ ਵੀ ਜਿਹੜੇ ਕਾਫੀ ਇੰਪੋਰਟੈਂਟ ਇਹਦੀਆਂ ਬੁੱਕਸ ਨੇ। ਫਿਰ ਬਾਲ ਸਾਹਿਤ ਆ ਗਿਆ, ਸੰਪਾਦਨਾ ਦੀਆਂ ਕਿਤਾਬਾਂ ਆ ਗਈਆਂ, ਸਾਹਿਤਕ ਸਵੈ ਜੀਵਨੀ ਆ ਗਈ, ਸਫ਼ਰਨਾਮਾ ਆ ਗਿਆ, ਠੀਕ ਹੈ, ਜਾਂ ਪ੍ਰੈਸ ਦੇ ਵਿੱਚ ਉਹਨਾਂ ਨੇ ਕੀ ਕੀ ਕੰਮ ਕੀਤਾ ਉਹ ਆ ਗਏ। ਅਤੇ ਜਿਹੜਾ ਇਹ ਨਾਵਲ ਹੈ ਢਾਹਵਾਂ ਦਿੱਲੀ ਦੇ ਕਿੰਗਰੇ, ਇਹ 2021 ਦੇ ਵਿੱਚ ਜਿਹੜਾ ਇਹ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ। ਇਸ ਤੋਂ ਬਾਅਦ ਅੱਗੇ ਜਿਹੜਾ ਮਤਲਬ ਕਿ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਜੇਤੂ ਜਿਹੜਾ ਇਹ ਨਾਵਲ ਬਣਿਆ ਹੈ। I hope ਤੁਹਾਨੂੰ ਇਹ ਛੋਟੀ ਜਿਹੀ ਵੀਡੀਓ ਪਸੰਦ ਆਈ ਹੋਵੇਗੀ। ਤੁਹਾਡੇ ਬਹੁਤ ਸਾਰੇ ਕੰਮ ਦੀਆਂ ਗੱਲਾਂ ਨੇ ਇਹਦੇ ਵਿੱਚ, ਤਾਂ ਇਹਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਹੜੇ ਹੋਰ ਸਟੂਡੈਂਟ ਨੇ ਉਹ ਵੀ ਇਸ ਦਾ ਜਿਹੜਾ ਉਹ ਲਾਹਾ ਲੈ ਸਕਣ। ਧੰਨਵਾਦ।